ਪੰਜਾਬ ਦੇ ਲੋਕਾਂ ਵਾਸਤੇ ਅਸੀਂ ਪਹਿਲਾਂ ਵੀ ਅੱਖਾਂ ਦੇ ਬਹੁਤ ਸਾਰੇ ਮੁਫਤ ਆਪਰੇਸ਼ਨ ਕੈਂਪ ਲਗਾਏ ਹੈ। ਇਸ ਵਾਰ ਫੇਰ 21, 22, 23 ਨਵੰਬਰ, ਜਿਹੜੀ ਕਿ ਹੁਣ 10 ਦਿਨਾਂ ਬਾਅਦ 21, 22, 23 ਤਰੀਕ ਆਉਣੀ ਹੈ, ਇਸ ਤਰੀਕਾਂ ਦੇ ਵਿੱਚ ਲਗਾਤਾਰ 3 ਦਿਨ ਅੱਖਾਂ ਦੇ ਮੁਫਤ ਆਪਰੇਸ਼ਨ ਕੈਂਪ ਲਗਾਉਣ ਲਈ ਚੈਕਿੰਗ ਹੋਣੀ ਹੈ ਪਹਿਲਾਂ। ਸੋ ਮੇਰੀ ਹਲਕਾ ਚਮਕੌਰ ਸਾਹਿਬ ਦੇ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਜਿਹੜਾ ਵੀ ਬਜ਼ੁਰਗ ਜਾਂ ਕਿਸੇ ਦੀਆਂ ਵੀ ਅੱਖਾਂ ਦੀ ਰੋਸ਼ਨੀ ਘਟ ਗਈ ਹੈ, ਉਹ ਆ ਕੇ ਆਪਣੀਆਂ ਇੱਥੇ ਅੱਖਾਂ ਚੈੱਕ ਕਰਾਉਣ। ਅਸੀਂ ਉਹਨਾਂ ਦਾ ਹਰ ਤਰ੍ਹਾਂ ਦਾ ਮੁਫਤ ਇਲਾਜ ਕਰਾ ਕੇ ਦੇਵਾਂਗੇ। 3 ਦਿਨ ਇੱਥੇ ਲੰਗਰ ਵੀ ਚੱਲਣਗੇ, ਚਾਹ ਦੇ ਵੀ, ਰੋਟੀ ਦੇ ਵੀ, ਤੇ ਬੱਸਾਂ ਦਾ ਇੰਤਜ਼ਾਮ ਵੀ ਕਰਾਂਗੇ ਤਾਂ ਕਿ ਜਿਹੜੇ ਲੋਕ ਹੈ ਉਹ ਆਪਣੇ ਘਰਾਂ ਤੋਂ ਆ ਕੇ ਇੱਥੇ ਅੱਖ ਆਪਣੀ ਚੈੱਕ ਕਰਾ ਕੇ ਵਾਪਸ ਬਜ਼ੁਰਗਾਂ ਨੂੰ ਭੇਜਿਆ ਜਾ ਸਕੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾਓ, ਕੋਈ ਵੀ ਜਿਹੜਾ ਜ਼ਰੂਰਤਮੰਦ ਹੈ, ਜਿਹਦੀਆਂ ਅੱਖਾਂ ਦੇ ਆਪਰੇਸ਼ਨ ਨਹੀਂ ਹੋ ਰਹੇ, ਉਹ ਇੱਥੇ ਆਵੇ ਤੇ ਆਪਣੀਆਂ ਅੱਖਾਂ ਨੂੰ 9 ਬਰ 9 ਕਰਾਵੇ। ਬਹੁਤ ਹੀ ਵਧੀਆ ਇੰਪੋਰਟਡ ਬਾਹਰਲੇ ਦੇਸ਼ਾਂ ਤੋਂ ਮੰਗਾ ਕੇ ਅੱਖਾਂ ਦੇ ਲੈਂਜ ਜਿਹੜੇ ਆ ਉਹ ਪਾਏ ਜਾਣੇ ਆ। ਵਧੀਆ ਹਸਪਤਾਲਾਂ ਦੇ ਵਿੱਚ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਹ ਆਪਰੇਸ਼ਨ ਹੋਣੇ ਆ ਤੇ ਪਹਿਲਾਂ ਵੀ ਬਹੁਤ ਕਾਮਯਾਬ ਆਪਰੇਸ਼ਨ ਰਹੇ ਹੈ ਜਿਨ੍ਹਾਂ ਦੇ ਹੋਏ ਆ, ਲਗਭਗ ਹਜ਼ਾਰਾਂ ਲੋਕਾਂ ਦੇ ਅਸੀਂ ਅੱਖਾਂ ਦੇ ਆਪਰੇਸ਼ਨ ਕਰਾ ਚੁੱਕੇ। ਹੁਣ ਵੀ ਮੇਰੀ ਅਪੀਲ ਹੈ ਕਿ ਤੁਸੀਂ ਢੋਲਣ ਮਾਜਰਾ ਰੋਡ ਮੋਰਿੰਡਾ ਵਿਖੇ ਜਿਹੜੀ ਮੇਰੀ ਰਿਹਾਇਸ਼ ਹੈ, ਉੱਥੇ ਆ ਕੇ ਤੁਸੀਂ ਆਪਣੇ ਅੱਖਾਂ ਚੈੱਕ ਕਰਾਓ 21, 22, 23 ਨਵੰਬਰ, 10 ਦਿਨਾਂ ਬਾਅਦ। ਧੰਨਵਾਦ। ਪੰਜਾਬ ਦੇ ਲੋਕਾਂ ਵਾਸਤੇ ਅਸੀਂ ਪਹਿਲਾਂ ਵੀ ਅੱਖਾਂ ਦੇ ਬਹੁਤ ਸਾਰੇ ਮੁਫਤ ਆਪਰੇਸ਼ਨ ਕੈਂਪ ਲਗਾਏ ਹੈ। ਇਸ ਵਾਰ ਫੇਰ 21, 22, 23 ਨਵੰਬਰ, ਜਿਹੜੀ ਕਿ ਹੁਣ 10 ਦਿਨਾਂ ਬਾਅਦ 21, 22, 23 ਤਰੀਕ ਆਉਣੀ ਹੈ, ਇਸ ਤਰੀਕਾਂ ਦੇ ਵਿੱਚ ਲਗਾਤਾਰ 3 ਦਿਨ ਅੱਖਾਂ ਦੇ ਮੁਫਤ ਆਪਰੇਸ਼ਨ ਕੈਂਪ ਲਗਾਉਣ ਲਈ ਚੈਕਿੰਗ ਹੋਣੀ ਹੈ ਪਹਿਲਾਂ। ਸੋ ਮੇਰੀ ਹਲਕਾ ਚਮਕੌਰ ਸਾਹਿਬ ਦੇ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਜਿਹੜਾ ਵੀ ਬਜ਼ੁਰਗ ਜਾਂ ਕਿਸੇ ਦੀਆਂ ਵੀ ਅੱਖਾਂ ਦੀ ਰੋਸ਼ਨੀ ਘਟ ਗਈ ਹੈ, ਉਹ ਆ ਕੇ ਆਪਣੀਆਂ ਇੱਥੇ ਅੱਖਾਂ ਚੈੱਕ ਕਰਾਉਣ। ਅਸੀਂ ਉਹਨਾਂ ਦਾ ਹਰ ਤਰ੍ਹਾਂ ਦਾ ਮੁਫਤ ਇਲਾਜ ਕਰਾ ਕੇ ਦੇਵਾਂਗੇ। 3 ਦਿਨ ਇੱਥੇ ਲੰਗਰ ਵੀ ਚੱਲਣਗੇ, ਚਾਹ ਦੇ ਵੀ, ਰੋਟੀ ਦੇ ਵੀ, ਤੇ ਬੱਸਾਂ ਦਾ ਇੰਤਜ਼ਾਮ ਵੀ ਕਰਾਂਗੇ ਤਾਂ ਕਿ ਜਿਹੜੇ ਲੋਕ ਹੈ ਉਹ ਆਪਣੇ ਘਰਾਂ ਤੋਂ ਆ ਕੇ ਇੱਥੇ ਅੱਖ ਆਪਣੀ ਚੈੱਕ ਕਰਾ ਕੇ ਵਾਪਸ ਬਜ਼ੁਰਗਾਂ ਨੂੰ ਭੇਜਿਆ ਜਾ ਸਕੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾਓ, ਕੋਈ ਵੀ ਜਿਹੜਾ ਜ਼ਰੂਰਤਮੰਦ ਹੈ, ਜਿਹਦੀਆਂ ਅੱਖਾਂ ਦੇ ਆਪਰੇਸ਼ਨ ਨਹੀਂ ਹੋ ਰਹੇ, ਉਹ ਇੱਥੇ ਆਵੇ ਤੇ ਆਪਣੀਆਂ ਅੱਖਾਂ ਨੂੰ 9 ਬਰ 9 ਕਰਾਵੇ।
ਬਹੁਤ ਹੀ ਵਧੀਆ ਇੰਪੋਰਟਡ ਬਾਹਰਲੇ ਦੇਸ਼ਾਂ ਤੋਂ ਮੰਗਾ ਕੇ ਅੱਖਾਂ ਦੇ ਲੈਂਜ ਜਿਹੜੇ ਆ ਉਹ ਪਾਏ ਜਾਣੇ ਆ। ਵਧੀਆ ਹਸਪਤਾਲਾਂ ਦੇ ਵਿੱਚ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਹ ਆਪਰੇਸ਼ਨ ਹੋਣੇ ਆ ਤੇ ਪਹਿਲਾਂ ਵੀ ਬਹੁਤ ਕਾਮਯਾਬ ਆਪਰੇਸ਼ਨ ਰਹੇ ਹੈ ਜਿਨ੍ਹਾਂ ਦੇ ਹੋਏ ਆ। ਲਗਭਗ ਹਜ਼ਾਰਾਂ ਲੋਕਾਂ ਦੇ ਅਸੀਂ ਅੱਖਾਂ ਦੇ ਆਪਰੇਸ਼ਨ ਕਰਾ ਚੁੱਕੇ। ਹੁਣ ਵੀ ਮੇਰੀ ਅਪੀਲ ਹੈ ਕਿ ਤੁਸੀਂ ਢੋਲਣ ਮਾਜਰਾ ਰੋਡ ਮੋਰਿੰਡਾ ਵਿਖੇ ਜਿਹੜੀ ਮੇਰੀ ਰਿਹਾਇਸ਼ ਹੈ, ਉੱਥੇ ਆ ਕੇ ਤੁਸੀਂ ਆਪਣੇ ਅੱਖਾਂ ਚੈੱਕ ਕਰਾਓ 21, 22, 23 ਨਵੰਬਰ, 10 ਦਿਨਾਂ ਬਾਅਦ। ਧੰਨਵਾਦ।